ਜ਼ਿਮੀਂਦਾਰ ਪਰਿਵਾਰ 'ਚ ਪਲੀ ਹੋਣ ਕਰਕੇ ਕੁੜੀ ਥੋੜ੍ਹੇ ਜਿਹੇ ਖੁੱਲ੍ਹੇ ਸੁਭਾਅ ਦੀ ਅਤੇ ਹੱਸਮੁੱਖ ਰਹਿਣੇ ਵਾਲੀ। ਤਾਂ ਥੋੜ੍ਹਾ ਜਿਹਾ ਸਮਾਂ ਆਪਣੇ ਮਾਂ ਬਾਪ ਦੇ ਕੋਲ ਰਹਿੰਦੀ, ਜ਼ਿਆਦਾ ਟਾਈਮ ਆਪਣਾ ਪੜ੍ਹਾਈ 'ਚ ਗੁਜ਼ਾਰਦੀ। ਤਾਂ ਇੱਦਾਂ ਹੀ ਉਹਦੇ ਨਾਲ ਪੜ੍ਹਨੇ ਵਾਲਾ ਮੁੰਡਾ ਹੁੰਦਾ ਜਿਹੜਾ, ਜੋ ਕਿ ਆਪਦੀ ਭੂਆ ਦੇ ਪਿੰਡ ਰਹਿੰਦਾ ਹੁੰਦਾ। ਤਾਂ ਜਦ ਤੋਂ ਛੋਟੇ ਹੁੰਦੇ ਨੇ ਉਹ, ਜਦ ਤੋਂ ਹੀ ਮੰਨ ਲਓ ਵੀ ਇੱਕ ਦੂਜੇ ਦੇ ਨਾਲ ਖੇਡਣਾ ਬਚਪਨ ਤੋਂ, ਅਤੇ ਉੱਦਾਂ ਹੀ ਮੰਨ ਲਓ ਉਹ high school, senior secondary school ਅਤੇ ਕਾਲਜ ਲਾਈਫ ਉੱਦਾਂ ਹੀ ਉਹਨਾਂ ਦੀ ਚਲੀ ਗਈ ਇਕੱਠਿਆਂ ਦੀ ਉਹ। ਅਤੇ ਉਹ ਬਹੁਤ ਵਧੀਆ ਇੱਕ ਦੋਸਤ ਬਣ ਕੇ ਰਹੇ। ਤਾਂ ਦੋਸਤ ਬਣ ਕੇ ਰਹੇ ਤਾਂ ਇੱਕ ਦਿਨ ਮੁੰਡਾ ਕੁੜੀ ਨੂੰ ਪ੍ਰਪੋਜ਼ ਕਰਦਾ ਵੀ ਕਿਉਂ ਨਾ ਆਪਾਂ ਜੇ ਵਿਆਹ ਕਰਵਾ ਲਈਏ, ਵੀ ਅੱਜ ਦੇ ਸਮੇਂ 'ਚ ਮੈਨੂੰ ਕੁੜੀ ਪਤਾ ਨਹੀਂ ਕਿੱਦਾਂ ਦੀ ਮਿਲੂਗੀ, ਅਤੇ ਵਿਆਹ ਤਾਂ ਤੈਂ ਵੀ ਕਰਵਾਉਣਾ, ਹੁਣ ਤੈਨੂੰ ਪਤਾ ਨਹੀਂ ਗਾਹਾਂ ਕਿੱਦਾਂ ਦਾ ਮੁੰਡਾ ਮਿਲੂ, ਕਿੱਦਾਂ ਦਾ ਨਹੀਂ, ਹੈ ਨਾ, ਕਿੱਦਾਂ ਦੀਆਂ ਉਹਦੀਆਂ ਆਦਤਾਂ ਹੋਣਗੀਆਂ, ਕਿੱਦਾਂ ਦੀਆਂ ਮੇਰੀ ਘਰ ਵਾਲੀ ਦੀਆਂ ਆਦਤਾਂ ਹੋਣਗੀਆਂ। ਵੀ ਹੁਣ ਘੱਟੋ ਘੱਟ ਬਾਈ ਤੇਈ ਸਾਲ ਤੋਂ ਤੂੰ ਵੀ ਮੈਨੂੰ ਜਾਣਦੀ ਆ, ਮੈਂ ਵੀ ਤੈਨੂੰ ਜਾਣਦਾ। ਸੋ ਆਪਣੀ ਜਿਹੜੀ ਇੰਨੇ ਚਿਰ ਤੋਂ ਦੋਸਤੀ ਬਰਕਰਾਰ ਇਹਨੂੰ ਆਪਾਂ ਰਿਸ਼ਤੇਦਾਰੀ 'ਚ ਬਦਲੀਏ। ਤਾਂ ਕੁੜੀ ਉਹਨੂੰ ਕਹਿੰਦੀ ਆ ਵੀ ਮੈਂ ਕੋਈ ਵੀ ਡਿਸੀਜਨ ਆਪਣੇ ਪੇਰੈਂਟਸ ਤੋਂ ਬਿਨਾਂ ਨਹੀਂ ਲੈ ਸਕਦੀ। ਜੇ ਮੇਰੇ ਪੇਰੈਂਟਸ ਕਹਿਣਗੇ, ਘਰ ਦੇ ਕਹਿਣਗੇ, ਤਾਂ ਮੈਂ ਜ਼ਰੂਰ ਕਰਵਾ ਲੂੰਗੀ। ਤਾਂ ਚਲੋ ਜੀ, ਉਹ ਕਹਿੰਦਾ ਵੀ ਜ਼ਰੂਰ। ਤਾਂ ਕੋਈ ਸਿਆਣਾ ਬੰਦਾ ਵਿੱਚ ਵਿਚੋਲਾ ਪਾਉਂਦਾ ਅਤੇ ਉਹਦੇ ਘਰੇ ਰਿਸ਼ਤਾ ਭੇਜਦਾ। ਸੋ ਕੁੜੀ ਦਾ ਪਿਓ ਤਾਂ ਪਹਿਲੀ ਝੱਟੇ ਹਾਂ ਕਰ ਦਿੰਦਾ ਵੀ ਰਿਸ਼ਤਾ ਮਨਜ਼ੂਰ ਆ, ਪਰ ਜਿਹੜੀ ਉਹਦੀ ਮਾਂ ਹੁੰਦੀ ਆ ਕੁੜੀ ਦੀ, ਉਹ ਬਹੁਤ ਹੀ ਕਿੰਤੂ ਪਰੰਤੂ ਕਰਦੀ ਹੈ। ਜਦੋਂ ਕਿੰਤੂ ਪਰੰਤੂ ਕਰਦੀ ਆ ਤਾਂ ਫਿਰ ਵੀ ਹੁਣ ਚੱਲਣੀ ਤਾਂ ਪਿਓ ਦੀ ਹੁੰਦੀ ਹੈ ਘਰ 'ਚ। ਅਤੇ ਕੁੜੀ ਔਰ ਕੁੜੀ ਦੇ ਭਾਈ ਦੀਆਂ ਵੋਟਾਂ, ਮੰਨ ਲਓ ਵੀ ਇੱਕ ਪਾਸੇ ਤਿੰਨ ਵੋਟਾਂ ਹੋ ਜਾਂਦੀਆਂ, ਇੱਕ ਪਾਸੇ ਉਹਦੀ ਮਾਂ ਦੀ, ਅਤੇ ਉਹ ਇਕੱਲੀ ਵੋਟਿੰਗ ਰਹਿਣ ਕਰਕੇ ਉਹਦੀ ਮਾਂ ਦਾ ਨਹੀਂ ਵੱਸ ਚੱਲਦਾ ਅਤੇ ਕੁੜੀ ਦਾ ਉਸ ਘਰ 'ਚ ਵਿਆਹ ਕਰ ਦਿੰਦੇ ਆ। ਜਦੋਂ ਵਿਆਹ ਪੂਰੇ ਰੀਤੀ ਰਿਵਾਜ਼ਾਂ ਦੇ ਨਾਲ, ਐਨ ਪੂਰੇ ਰਸਮ ਰਿਵਾਜ਼ਾਂ ਨਾਲ ਕੀਤਾ ਗਿਆ, ਤਾਂ ਚੈਂ ਚੈਂ ਸ਼ਾਮ ਨੂੰ ਕੁੜੀ ਦੀ ਡੋਲੀ ਕੁੜੀ ਦੇ ਸਹੁਰੇ ਪਹੁੰਚ ਗਈ। ਤਾਂ ਜਦੋਂ ਕੁੜੀ ਦੇ ਸਹੁਰੇ ਪਹੁੰਚ ਜਾਂਦੀ ਆ, ਤਾਂ ਮੁੰਡੇ ਦੀ ਮਾਂ ਬਹੁਤ ਹੀ ਜਿੱਦਾਂ ਦੇ ਰੀਤੀ ਰਿਵਾਜ਼ ਹੁੰਦੇ ਆ, ਉੱਦਾਂ ਕਰਕੇ ਮੰਨ ਲਓ ਉਹਨੂੰ ਡੋਲੀ 'ਚ ਉਤਾਰਦੀ ਆ, ਉਹਦੇ ਪੂਰੇ ਰਸਮਾਂ ਰਿਵਾਜ਼ ਕਰਦੀ ਆ। ਮੰਨ ਲਓ ਵੀ ਬਹੁਤ ਵਧੀਆ ਰਹਿੰਦੇ ਨੇ ਪਹਿਲੇ ਪੰਜ ਛੇ ਮਹੀਨੇ। ਪੰਜ ਛੇ ਮਹੀਨੇ ਬਹੁਤ ਵਧੀਆ ਤਰੀਕੇ ਨਾਲ ਰਹਿਣ ਤੋਂ ਬਾਅਦ ਅਤੇ ਜਦੋਂ ਕੁੜੀ ਇੱਕ ਵਾਰ ਕੁੜੀ ਦੀ ਮਾਂ ਉਹਨੂੰ ਜਾਣ ਕੇ ਫੋਨ ਕਰ ਦਿੰਦੀ ਆ ਵੀ ਮੈਂ ਤਾਂ ਬਿਮਾਰ ਬਹੁਤ ਹਾਂ, ਤੂੰ ਆ ਜਾ, ਤਾਂ ਉਹ ਕਹਿੰਦੀ ਵੀ ਮੰਮੀ ਡੈਡੀ ਕਿਤੇ ਗਏ ਹੋਏ ਨੇ, ਵੀ ਜਦ ਆਉਣਗੇ ਮੰਮੀ ਮੈਂ ਉਹਨਾਂ ਨੂੰ ਪੁੱਛ ਕੇ ਆਊਂ, ਜਦ ਤੱਕ ਤਾਂ ਕਹਿੰਦੀ ਮੈਂ ਮਰ ਜੂੰਗੀ। ਉਹ ਜਾਣ ਕੇ ਝੂਠ ਬੋਲ ਪੈਂਦੀ ਆ, ਕਹਿੰਦੀ ਆਉਣਾ ਤਾਂ ਹੁਣ ਆ ਜਾ, ਨਹੀਂ ਆਉਣਾ ਨਾ ਆ। ਤਾਂ ਚਲੋ ਜੀ, ਉਹ ਕੁੜੀ ਕਿਸੇ ਨੂੰ ਨਹੀਂ ਪੁੱਛਦੀ, ਕਿਸੇ ਨੂੰ ਨਹੀਂ ਗਿੱਛਦੀ, ਚੱਕ ਕੇ ਝੋਲਾ ਆਪਦਾ ਸਿੱਧਾ ਪੇਕੇ ਚਲੇ ਜਾਂਦੀ। ਜੇ ਪੇਕੇ ਜਾਂਦੀ ਹੈ ਤਾਂ ਮਾਂ ਉਹਦੀ ਚੰਗੀ ਭਲੀ ਹੁੰਦੀ ਆ। ਤਾਂ ਉਹ ਕਹਿੰਦੀ ਵੀ ਮੰਮਾ ਤੁਸੀਂ ਇਹ ਕੀ ਕਰਿਆ, ਤੁਸੀਂ ਝੂਠ ਬੋਲੇ ਹੋ। ਲੈ ਕਹਿੰਦੀ ਪੰਜ ਛੇ ਮਹੀਨੇ ਹੋ ਗਏ ਤੈਨੂੰ ਤਾਂ ਮਿਲਣ ਵੀ ਨਾਲ ਦੀ ਨਾਲ ਲੈ ਕੇ ਆਉਂਦੇ ਹਾਂ, ਨਾਲੇ ਤੇਰੇ ਜੁੜ ਕੇ ਬਹਿ ਜਾਂਦਾ, ਮਾਵਾਂ ਧੀਆਂ ਦੁੱਖ ਸੁੱਖ ਕਦ ਕਰਨ। ਉਹ ਕਹਿੰਦੀ ਮੰਮੀ ਜਦ ਮੈਂ ਠੀਕ ਹਾਂ ਉੱਥੇ ਤੁਸੀਂ ਕਿਉਂ ਇਹ ਚੀਜ਼ ਦਾ ਬੁਰਾ ਮਨਾਉਂਦੇ ਹੋ? ਨਹੀਂ ਨਹੀਂ, ਕਹਿੰਦੀ ਇੱਦਾਂ ਨਹੀਂ ਹੁੰਦਾ। ਤਾਂ ਦੂਜੇ ਦਿਨ ਮੁੰਡਾ ਉਹਨੂੰ ਲੈਣ ਆ ਜਾਂਦਾ ਅਤੇ ਨਾਲੇ ਉਹਦੀ ਮਾਂ ਆ ਜਾਂਦੀ ਹੈ। ਕਹਿੰਦੇ ਵੀ ਖਬਰਾਂ ਜ਼ਿਆਦਾ ਬਿਮਾਰ ਹੋਵੇ, ਵੀ ਆਪਾਂ ਪਤਾ ਤਾਂ ਲੈ ਕੇ ਆਈਏ ਇੱਕ ਵਾਰੀ। ਤਾਂ ਉਹਨਾਂ ਦੇ ਮਗਰ ਪੈ ਜਾਂਦੀ ਹੈ ਬੁੜੀ, ਕਹਿੰਦੀ ਮੇਰੀ ਕੁੜੀ ਤੁਸੀਂ ਤੰਗ ਕਰੀ ਪਈ ਹੈ, ਇਹ ਤਾਂ ਅੱਧੀ ਰਹਿ ਗਈ ਜਿੱਦਣ ਦਾ ਵਿਆਹ ਕਰਿਆ, ਇਹਦਾ ਤਾਂ ਇੰਨਾ ਵਜਨ ਤਾਂ ਇੰਨਾ ਰੰਗ ਰੂਪ ਤਾਂ। ਤਾਂ ਉਹ ਕੁੜੀ ਕਹੀ ਜਾਂਦੀ ਹੈ ਮੰਮੀ ਮੈਂ ਠੀਕ ਹਾਂ, ਪਰ ਉਹਦੀ ਮਾਂ ਕਹੀ ਜਾਂਦੀ ਹੈ ਨਹੀਂ, ਤੈਨੂੰ ਨਹੀਂ ਪਤਾ, ਕਹਿੰਦੀ ਥੋੜ੍ਹੀ ਜਿਹੀ ਦਾਬ ਰੱਖੀ ਦੀ ਆ ਮੁੰਡੇ ਵਾਲਿਆਂ 'ਤੇ। ਤਾਂ ਚਲੋ ਜੀ, ਇੱਦਾਂ ਹੀ ਹੋਣ ਦੇ ਨਾਲ ਮਾੜੀ ਮਾੜੀ ਗੱਲ ਪਿੱਛੇ ਜਦੋਂ ਕੁੜੀ ਆਪਦੇ ਸਹੁਰੇ ਪਰਿਵਾਰ 'ਚ ਜਾਂਦੀ ਆ ਤਾਂ ਕਲੇਸ਼ ਰਹਿਣ ਲੱਗ ਜਾਂਦਾ। ਕਲੇਸ਼ ਰਹਿਣ ਕਰਕੇ ਗੱਲ ਵੱਧਦੀ ਵੱਧਦੀ ਗਾਹਾਂ ਵਧ ਜਾਂਦੀ ਆ। ਤਾਂ ਪਿੰਡ ਪੰਚਾਇਤਾਂ 'ਚ ਇਕੱਠ ਹੋਣ ਲੱਗ ਜਾਂਦੇ ਨੇ। ਜਦੋਂ ਪੰਚਾਇਤਾਂ 'ਚ ਇਕੱਠ ਹੁੰਦੇ ਨੇ ਤਾਂ ਦੋਨੋਂ ਧਿਰਾਂ ਜਦੋਂ ਬਹਿੰਦੀਆਂ ਨੇ ਤਾਂ ਹਰ ਕਿਤੇ ਕੁੜੀ ਦੀ ਮਾਂ ਦਾ ਕਸੂਰ ਨਿਕਲਦਾ। ਉਹਨੂੰ ਮਾਫੀ ਮੰਗਣ ਲਈ ਕਹਿੰਦੇ, ਪਰ ਉਹ ਕਿਤੇ ਵੀ ਮਾਫੀ ਨਾ ਮੰਗਦੀ। ਅਤੇ ਜਦੋਂ ਮਾਫੀ ਨਾ ਮੰਗਦੀ ਤਾਂ ਕੁੜੀ ਦਾ ਪਿਓ ਵਿਚਾਰਾ ਮਾਫੀ ਮੰਗ ਕੇ ਆਪਦੀ ਕੁੜੀ ਦਾ ਵਸੇਬਾ ਕਰਦਾ, ਪਰ ਗੱਲ ਫੇਰ ਵੱਧ ਜਾਂਦੀ ਕਿਉਂਕਿ ਉਹ ਹਟਦੀ ਨਹੀਂ ਹੈਗੀ। ਤਾਂ ਜਦੋਂ ਫਿਰ ਨੈਕਸਟ ਟਾਈਮ ਰੌਲਾ ਪੈਂਦਾ ਤਾਂ ਹੁਣ ਪੰਚਾਇਤ ਨੇ ਵੀ ਜਵਾਬ ਦੇ ਦਿੱਤਾ ਅਤੇ ਥਾਣੇ 'ਚ ਜਦੋਂ ਗੱਲ ਗਈ ਤਾਂ ਥਾਣੇ ਵਾਲੇ ਵੂਮੈਨ ਸੈੱਲ ਵਾਲੇ ਸਿੱਧਾ ਮੰਨ ਲਓ ਵੀ ਉਹ ਤਿੰਨ ਤਰੀਕਾਂ ਪਾਉਂਦੇ ਨੇ। ਵੂਮਨ ਸੈੱਲ ਵਾਲੇ ਤਿੰਨ ਮੁੰਡੇ ਦੇ ਹੱਕ 'ਚ, ਪਹਿਲੀਆਂ ਤਿੰਨ ਕੁੜੀ ਦੇ ਹੱਕ 'ਚ, ਦੂਜੀਆਂ ਤਿੰਨ ਮੁੰਡੇ ਦੇ ਹੱਕ 'ਚ। ਪਹਿਲੀਆਂ ਤਿੰਨ ਤਰੀਕਾਂ ਤੋਂ ਨਿਰੇ ਮੁੰਡੇ ਦੇ ਪੱਖ 'ਚ ਨੇ ਵੀ ਕੁੜੀ ਮੁੰਡੇ ਨਾਲ ਭੇਜ ਦੇਣੀ ਹੈ। ਜਦੋਂ ਚੌਥੀ ਤਰੀਕ ਹੁੰਦੀ ਆ, ਉਹ ਬਿਲਕੁਲ ਮੁੰਡੇ ਦੇ ਐਂਟੀ ਹੋ ਕੇ ਖੜ੍ਹ ਜਾਂਦੇ ਨੇ, ਨਿਰਾ ਪੂਰਾ ਕੁੜੀ ਦੇ ਹੱਕ 'ਚ ਵੀ ਮੁੰਡੇ 'ਤੇ ਪਰਚਾ ਕਰਾਂਗੇ। ਸੋ ਇੱਦਾਂ ਉਹ ਛੇ ਤਰੀਕਾਂ 'ਚ ਜਾਂ ਨਾ ਨਿਬੜਿਆ ਤਾਂ ਕੋਰਟ ਨੂੰ ਲਿਖ ਦਿੰਦੇ ਆ ਵੀ ਆਪਦਾ ਫੈਸਲਾ ਡਿਸੀਜਨ ਕੋਰਟ ਤੋਂ ਲੈ ਲਓ। ਤਾਂ ਹੁਣ ਕੇਸ ਕੋਰਟ 'ਚ ਚਲੇ ਜਾਂਦਾ, ਕੋਰਟ 'ਚ ਤਰੀਕਾਂ ਪਈ ਜਾਂਦੀਆਂ ਨੇ ਦੋਨਾਂ ਧਿਰਾਂ ਦੀਆਂ। ਜਦੋਂ ਦੋਨਾਂ ਧਿਰਾਂ ਦੀਆਂ ਤਰੀਕਾਂ ਪਈ ਜਾਂਦੀਆਂ ਨੇ ਤਾਂ ਜਦੋਂ ਮੰਨ ਲਓ ਵੀ ਸਾਲ ਦੋ ਸਾਲ ਬਾਅਦ ਤਰੀਕ ਮੰਨ ਲਓ ਉਹਨਾਂ ਦੀ ਪੈਣੀ ਹੁੰਦੀ ਕੋਰਟ 'ਚ, ਤਾਂ ਪੌਣੇ ਪੰਜ ਵਜੇ ਹਾਕ ਪੈਂਦੀ ਮਾਲਕ ਤੀਵੀਂ ਦੇ ਕੇਸ ਦੀ, ਸਾਰੀ ਦਿਹਾੜੀ ਬੈਠੇ ਰਹਿੰਦੇ। ਤਾਂ ਹਾਰ ਕੇ ਜਦੋਂ ਮੰਨ ਲਓ ਵੀ ਕੁੜੀ ਦੀ ਵਾਰੀ ਆਈ, ਦੋ ਤਿੰਨ ਸਾਲਾਂ ਬਾਅਦ ਫੈਸਲੇ 'ਤੇ ਕੇਸ ਲੱਗਿਆ, ਤਾਂ ਕੁੜੀ ਨੂੰ ਜੱਜ ਸਾਹਿਬ ਪੁੱਛਦੇ ਆ, ਕਹਿੰਦੇ ਵੀ ਧੀਏ ਤੇਰੇ ਸਹੁਰੇ ਪਰਿਵਾਰ 'ਚ ਤੇਰਾ ਘਰ ਵਾਲਾ ਤੈਨੂੰ ਕੁੱਟਦਾ? ਤਾਂ ਕੁੜੀ ਹੱਥ ਬੰਨ੍ਹ ਕੇ ਕਹਿੰਦੀ ਨਹੀਂ ਜੀ। ਕਹਿੰਦਾ ਵੀ ਤੇਰੀ ਸੱਸ ਤੈਨੂੰ ਕੁੱਟਦੀ ਆ? ਕਹਿੰਦੀ ਜੀ ਨਹੀਂ। ਕਹਿੰਦਾ ਸਹੁਰਾ? ਕਹਿੰਦੀ ਜੀ ਨਾ।
ਤਾਂ ਜੱਜ ਕਹਿੰਦਾ ਵੀ ਤੈਨੂੰ ਉੱਥੇ ਕਿਸੇ ਚੀਜ਼ ਤੋਂ ਤੰਗ ਕਰਦੇ ਹੋਣ? ਕਹਿੰਦੀ ਨਾ। ਕਹਿੰਦਾ ਦਾਜ ਵਾਸਤੇ, ਪੈਸੇ ਵਾਸਤੇ, ਕੋਈ ਚੀਜ਼ ਲਿਆਉਣ ਵਾਸਤੇ, ਗੱਡੀ ਵਾਸਤੇ? ਕਹਿੰਦੀ ਨਾ। ਕਹਿੰਦਾ ਵੀ ਭੁੱਖੀ ਰੱਖਦੇ ਹੋਣ, ਪਿਆਸੀ ਰੱਖਦੇ ਹੋਣ? ਤਾਂ ਕੁੜੀ ਹਰੇਕ ਚੀਜ਼ ਦਾ ਜਵਾਬ ਨਾ 'ਚ ਦੇਈ ਜਾਂਦੀ ਆ। ਤਾਂ ਜੱਜ ਸਮਝ ਜਾਂਦਾ ਤਾਂ ਵੀ ਕੁੜੀ ਨੂੰ ਕੋਈ ਦੁੱਖ ਨਹੀਂ, ਇਹ 'ਚੋਂ ਕੋਈ ਗੱਲ ਹੋਰ ਨਿਕਲੂਗੀ। ਤਾਂ ਜਦੋਂ ਜੱਜਾਂ ਦਾ ਇਹ ਸਵਾਲਾਂ ਦਾ ਜਵਾਬ ਚੱਲੀ ਜਾਂਦਾ, ਤਾਂ ਉਹਦੇ ਵਿੱਚ ਕੁੜੀ ਦੀ ਮਾਂ ਕੁੜੀ ਦੇ ਮੂਹਰੇ ਆ ਕੇ ਖੜ੍ਹ ਜਾਂਦੀ ਆ। ਕਹਿੰਦੀ ਜੀ ਤੁਹਾਨੂੰ ਕੀ ਪਤਾ ਦੁੱਖ ਕਿੱਥੇ ਆ, ਮੇਰਾ ਢਿੱਡ ਪੁੱਛੀਦਾ ਜਾਣਦਾ, ਕਲੇਜਾ ਮੱਚਦਾ, ਜਾਂ ਜਵਾਨ ਧੀ ਘਰੇ ਬੈਠੀ ਆ। ਤੋਂ ਜਦ ਇੱਦਾਂ ਦੇ ਖੇਖਣ ਕਰਨ ਲੱਗਦੀ ਆ, ਨਾਟਕ ਕਰਨ ਲੱਗਦੀ ਆ, ਤਾਂ ਜੱਜ ਉਹਦੀਆਂ ਦੋ ਕੁ ਮਿੰਟ ਸੁਣ ਕੇ ਕਹਿੰਦਾ ਵੀ ਮਾਤਾ, ਦਹੀਂ ਨੂੰ ਕਦੇ ਜਾਗ ਲਾਇਆ? ਕਹਿੰਦੀ ਮੈਂ ਹੀ ਲਾਉਂਦੀ ਹਾਂ, ਹੋਰ ਕੌਣ ਲਾਉਂਦਾ? ਕਹਿੰਦਾ ਵੀ ਕਿੰਨੀ ਵਾਰ ਉਂਗਲੀ ਮਾਰਦੀ ਆ ਦਹੀਂ ਦੇ ਵਿੱਚ? ਤਾਂ ਉਹ ਕਹਿੰਦੀ ਵੀ ਜੇ ਦਹੀਂ 'ਚ ਉਂਗਲੀ ਮਾਰੂੰਗੀ, ਦਹੀਂ ਕਿੱਦਾਂ ਜੰਮ ਜੂ, ਤਾਂ ਲੱਸੀ ਰਹਿ ਜੂਗੀ। ਤਾਂ ਜੱਜ ਸਾਹਿਬ ਉਹਨੂੰ ਕਹਿੰਦੇ ਨੇ, ਕਹਿੰਦੇ ਵੀ ਤੇਰੀ ਕੁੜੀ ਜਦ ਤੋਂ ਵਿਆਹੀ ਗਈ ਇਹ ਲੱਸੀ ਤੀ, ਪੇਕੇ ਜਾ ਕੇ ਇਹਨੂੰ ਦਹੀਂ ਬਣ ਕੇ ਜੰਮਣਾ ਪੈਣਾ। ਹੁਣ ਉਹਨੂੰ ਜੰਮਣ ਤੂੰ ਨਹੀਂ ਦਿੰਦੀ, ਉਹਦੀ ਲਾਈਫ 'ਚ ਉਂਗਲੀਆਂ ਮਾਰੀ ਜਾਂਦੀ ਆਂ, ਮਾਰੀ ਜਾਂਦੀ ਆਂ, ਉਹ ਲੱਸੀ ਦੀ ਲੱਸੀ ਹੋ ਰਹਿ ਗਈ ਇੱਕ ਤੇਰੇ ਉਂਗਲੀ ਕਰਨ ਕਰਕੇ। ਸੋ ਜੱਜ ਸਾਹਿਬ ਉਹਨੂੰ ਕਹਿੰਦੇ ਨੇ ਵੀ ਜੇ ਤਾਂ ਤੂੰ ਇਹਦੇ ਨਾਲ ਵਰਤੇਂਗੀ, ਕੁੜੀ ਨੂੰ ਕਹਿੰਦਾ, ਆਪਦੀ ਮਾਂ ਨਾਲ, ਤਾਂ ਤਾਂ ਚਾਹੇ ਅੱਜ ਕਰ ਲਾ ਤਲਾਕ, ਚਾਹੇ ਰੋਕ ਕੇ ਕਰ ਲਈ, ਤੇਰਾ ਤਲਾਕ ਵੱਟ 'ਤੇ ਆ। ਜੇ ਤੂੰ ਆਪਦੀ ਮਾਂ ਦਾ ਖਹਿੜਾ ਛੱਡ ਦੇਂਗੀ, ਚਾਹੇ ਅੱਜ ਮੇਰੇ ਤੋਂ ਲਿਖਾ ਕੇ ਲੈ ਲੈ, ਜਦ ਮਰਜ਼ੀ ਲਿਖਾ ਕੇ ਲੈ ਲਈ, ਤੂੰ ਆਪਦੇ ਸਹੁਰੇ ਘਰ ਵਸ ਜਾਏਂਗੀ। ਕਿਉਂਕਿ ਕਹਿੰਦਾ ਧੀਏ, ਤੇਰੇ ਦੱਸਣ ਅਨੁਸਾਰ ਤੈਨੂੰ ਕਿਸੇ ਚੀਜ਼ ਦੀ ਤੋਟ ਨਹੀਂ, ਕੋਈ ਘਾਟ ਨਹੀਂ, ਕੋਈ ਕੁੱਟ ਮਾਰ ਨਹੀਂ, ਕੋਈ ਕੁਛ ਨਹੀਂ। ਇੱਕ ਤੇਰੀ ਮਾਂ ਜਿਹੜੀ ਤੇਰੀ ਜ਼ਿੰਦਗੀ 'ਚ ਉਂਗਲੀ ਲਾਉਂਦੀ ਆ ਨਾ ਵਾਰ-ਵਾਰ, ਉਹ ਤੈਨੂੰ ਲੱਸੀ ਦੀ ਲੱਸੀ ਰੱਖਿਆ ਹੋਇਆ। ਸੋ ਕਿੱਦਾਂ ਲੱਗੀ ਸਟੋਰੀ ਤੁਹਾਨੂੰ ਜ਼ਰੂਰ ਦੱਸਿਓ। ਫੇਸਬੁੱਕ 'ਤੇ ਦੇਖਦੇ ਹੋ ਫੋਲੋ ਕਰ ਲਓ, YouTube 'ਤੇ ਦੇਖਦੇ ਹੋ ਸਬਸਕ੍ਰਾਈਬ ਕਰ ਲਓ। ਅਤੇ ਏ ਸੀ ਚੱਲਦਾ ਹੁਣ, ਤੁਸੀਂ ਮੇਰੇ ਫੈਨਸ ਕਹਿੰਦੇ ਤੈਨੂੰ ਗਰਮੀ ਕਾਹਤੇ ਆਉਂਦੀ ਆ, ਦੇਖ ਲਓ, ਤਾਂ ਕਰਕੇ ਮੇਰੇ ਜ਼ਿਆਦਾਤਰ ਬਨੈਣ ਪਾਈ ਹੁੰਦੀ ਆ, ਮੈਨੂੰ ਗਰਮੀ ਬਹੁਤ ਜ਼ਿਆਦਾ ਆਉਂਦੀ ਆ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। Thank you.